ਚੰਗਾ ਮਾਤਾ ਸ਼੍ਰੀ, ਜਾਨਾ ਖੇਤ ਵਾ, ਆ ਗਿਆ ਮੈਂ ਹਰਾ ਲੈ ਕੇ, ਰੋਟੀ ਆ ਕੇ ਖਾਵਾਂਗੇ। ਮੱਝ ਸੂਣ ਵਾਲੀ ਆ।
ਮੱਝ ਵੀ ਸੂਣ ਵਾਲੀ ਆ। ਅੱਜ ਤਾਂ ਇਹ ਨਹੀਂ ਪਤਾ ਵੀ ਸੂ ਪਏ ਕਿ ਜਾਂ ਇੱਕ ਅੱਧਾ ਦਿਨ ਕੱਢ ਦੇ। ਚੰਗਾ, ਬਾਏ।
ਠੀਕ ਹੈ, ਚੰਗਾ ਮਾਤਾ ਜੀ, ਆ ਗਏ। 24 ਹਾੜ, 8 ਜੁਲਾਈ, ਵਰ੍ਹਾ 2025, 6 ਵੱਜ ਕੇ 35 ਮਿੰਟਾਂ ਦਾ ਟਾਈਮ। ਤੇ ਵੀਡੀਓ ਨੂੰ ਦੇਖਣ ਵਾਲੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਬੱਚੇ, ਬਜ਼ੁਰਗਾਂ ਨੂੰ ਪਿੰਡ surtia ਤੋਂ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਉਹ ਖੜਾ ਭਾਈ ਆਸ਼ਾ ਤਿਆਰ, ਹਰਾ ਚਾਰਾ ਵੱਢਣ ਜਾਂਦੇ ਆ ਖੇਤ ਨੌਜਵਾਨ, ਕਾਲਾ ਜਾਊ ਅੱਜ ਮੇਰੇ ਨਾਲ। ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਸਾਫ ਸੁਥਰਾ ਮਾਹੌਲ, ਦੇਸੀ ਗੱਲਬਾਤ ਕਰਦੇ ਰਹਿੰਦੇ ਹਾਂ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਉਹ ਸੁਣ ਸਕਦੇ ਹੋ। ਤੇ ਸਾਹਮਣੇ ਨੇਈਆਂ ਦਾ ਨਜ਼ਾਰਾ, ਹਲੌਰ ਵੱਜਣ ਲੱਗ ਗਈ ਖੇਤਾਂ 'ਚ। ਵਾਹਿਗੁਰੂ ਜੀ। ਉਹ ਕਿਵੇਂ ਆ ਠੱਗਾ? ਇਹ ਨੀ ਮਾਸੀ ਅੱਖ ਮਿਲਾਉਂਦਾ ਮੇਰੇ ਨਾਲ। ਇਹ ਕੱਲ੍ਹ ਜਦੋਂ ਮੂੰਗੀ ਵੱਢਣ ਜਾਣੀ ਸੀਗੀ, ਇਹ ਭੱਜ ਗਿਆ ਉਦੋਂ। ਆਉਣਾ ਮੈਂ ਥੱਲੇ, ਕਰਦਾ ਹਿਸਾਬ ਤੇਰੇ ਨਾਲ। ਤੇ ਭਾਈ subscribe ਲਾਜ਼ਮੀ ਕਰ ਲਿਓ ਜਿਨ੍ਹਾਂ ਨੇ ਨਹੀਂ ਕਰਿਆ, ਤੇ ਫੋਲੋ ਵੀ ਜ਼ਰੂਰ ਕਰ ਲਿਓ। ਤੇ ਇੰਸਟਾਗ੍ਰਾਮ ਤੇ ਖਾਤਾ ਵੀ ਆਪਣਾ ਇਸੇ ਨਾਂ ਤੇ ਹੀ ਹੈਗਾ। ਤੇ ਜੇ ਕਿਸੇ ਨੇ ਗੱਲਬਾਤ ਕਰਨੀ ਹੁੰਦੀ ਆ ਤੇ ਭਾਈ ਤੁਸੀਂ ਇੰਸਟਾਗ੍ਰਾਮ ਤੇ ਕਰ ਲਿਓ ਸੰਪਰਕ ਮੇਰੇ ਨਾਲ। ਵਾਹਿਗੁਰੂ ਜੀ। ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ।
ਹਲੋ, ਹਰਾ ਵੱਢਣ ਚੱਲ।
ਠੀਕ ਹੋ? ਮੰਡੀ।
ਮੈਂ ਭੇਜਦਾ ਮੰਡੀ ਤੈਨੂੰ। ਪਰਨਾ ਨਾ ਪਾਟ ਜੇ, ਮੈਂ ਤਾਂ ਘੜੀਸ ਕੇ ਲੈ ਜਾਂਦਾ ਹਨੇਰੇ ਚ ਤਾਂ ਮੈਂ। ਪਰਨਾ ਪਾਟ ਜੂਗਾ, ਮੈਂ ਤੈਨੂੰ ਦੱਸੀ ਆ ਨਾ, ਪਰਨਾ ਪਾਟ ਜੂਗਾ।
ਨਾ।
ਮੈਂ ਇਹ ਮੂੰਹ ਕਾਹਤੋਂ ਲੁਕੋਈ ਜਾਂਦਾ ਗਾ?
ਦਾੜ੍ਹੀ ਬਣਾ ਕੇ ਆਇਆ।
ਅੱਛਾ।
ਅੱਗ ਲੱਗਦੀ ਅਗਲੇ ਨੂੰ।
ਨਾਥਾ, ਨਾਥਾ ਰੁਕ ਤਾਂ ਸਹੀ, ਨਾਥਾ 2 ਮਿੰਟ। ਚਾਚੇ ਦਾ ਪਰਨਾ ਪਾਟ ਜੂਗਾ, ਮੈਂ ਲੈ ਜਾਂਦਾ ਖਿੱਚ ਕੇ ਹੁਣ ਤੈਨੂੰ ਗੇਟ ਤੱਕ।
ਨਾ, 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 ਨਾ।
ਨਾ, ਨਾ, ਨਾ। ਹਰਾ ਲੈ।
ਕਾਲਾ ਮਾਸੀ।
ਹਰਾ ਲੈਣ ਨਹੀਂ ਦਿੰਦਾ ਉਹ।
ਹੈਂ?
ਇਹ ਦਵਾਈ ਲੈਣ ਜਾਂਦਾ ਉਹ। ਕਹੀ ਜਾਂਦਾ, ਕਹਿੰਦਾ ਸੇਵਕਾ ਆਉਂਦਾ ਵਾ।
ਨਾ, ਮੈਂ ਪਹਿਲਾਂ ਫੋਨ ਕਰਿਆ ਸੀਗਾ ਉਹਨੂੰ ਮੈਂ। ਹਾਂ। ਤੇ ਭਾਈ ਨੌਜਵਾਨ ਕਹਿੰਦਾ ਮੈਂ ਬਠਿੰਡਾ ਦੇਖ ਕੇ ਆਉਣਾ ਗਾ ਸ਼ਹਿਰ। ਬੱਸ ਤੇ ਜਾਏਗਾ ਓਏ? <laughs> ਜਹਾਜ਼।
ਚਲਾਏਗਾ?
ਟਰਾਲੀ 'ਚ ਬਹਿ ਜਾ ਤੂੰ ਪੈਰਾਂ ਭਾਰ।
ਚੰਗਾ। ਲਿਆ।
ਆ ਗਿਆ ਤੇਰੀ।
ਟਾਟਾ।
ਤੂੰ ਪੈਰਾਂ ਭਾਰ ਨਹੀਂ ਬਹਿੰਦਾ ਹੋ ਗਿਆ ਟਰਾਲੀ 'ਚ।
ਨਹੀਂ ਬੈਠਾ ਮੈਂ। ਤਾਜ, ਓ ਤਾਜ, ਮੂੰਹ ਦੇਖੀ ਕਰਿਆ। ਓ ਹਾਈ ਇੱਥੇ ਵਾਰਮ ਅਪ ਹੁੰਨਾ ਹੈ ਖੇਤ ਆ ਕੇ।
ਯੈਸ। ਯਾਰ ਆ ਜਾਂਦਾ ਇਹ ਲਾ ਕੇ।
ਲੋਟ ਆ। ਤੇ ਖੈਰ ਪਹਿਲਾਂ ਵੀ ਬਈ ਆਪਾਂ ਗੱਲ ਕਰਦੇ ਹੁੰਦੇ ਆ, ਵਾਰਮ ਅਪ ਲਾਜ਼ਮੀ ਆ।
ਤੂੰ ਤਾਂ ਹਰਾ ਵੱਢਣ ਤੋਂ ਪਹਿਲਾਂ
ਹਰਾ ਵੱਢਣਾ, ਖੇਤ ਕੰਮ ਕਰਨਾ, ਕੁਝ ਵੀ ਆ, ਸਰੀਰ ਜਾਂ ਉਸ ਤੋਂ ਬਾਅਦ ਫਿਰ ਐਂ ਵੱਢੂ ਖਾਊ ਕਰਨ ਲੱਗ ਜਾਂਦਾ। ਹੁਣ ਕਿੱਥੇ ਤਾਂ ਜੁੜ ਜੇ ਜਾਂਦਾ ਬੰਦਾ, ਆਉਂਦਾ ਆਉਂਦਾ 10-15 ਮਿੰਟਾਂ 'ਚ ਬੈਠਾ ਬੈਠਾ ਠੰਡਾ ਹੋ ਜਾਂਦਾ, ਮੋਸ਼ਨ ਫੜ ਜਾਂਦਾ ਸਰੀਰ।
ਮੋਸ਼ਨ ਫੜ ਜਾਂਦਾ ਸਰੀਰ। ਉਹ ਨੀ ਹੈਗਾ ਮੋਟਾ ਜਿਹੜਾ ਬੋਰੀਆਂ ਐ ਚੱਕ ਕੇ ਲੈ ਜਾਂਦਾ ਹੁੰਦਾ, ਦੇਖਦਾ ਨਾ ਵੀਡੀਓ ਦਾ?
ਹਾਂ, ਕੱਢ ਦਾਂਗੇ ਔਖੇ ਸੌਖੇ।
ਮੇਰੇ ਮੂਹਰੇ ਇੱਕ ਦੋ ਵਾਰੀ ਆ ਬੋਰੀ ਨੂੰ ਐ ਦੇਖੀ, ਦੋ ਬੋਰੀਆਂ ਤੇ ਕੀ ਕਰਾਉਂਦਾ।
ਉਹਦਾ ਕੱਦ ਵਾਲਾ ਗਾ।
ਕੱਦ ਨਹੀਂ, ਕੱਦ ਤਾਂ ਐਡਾ ਕੀ ਆ, ਮੇਰੇ ਤਾਂ ਉਂਗਲੀ ਦੁਖਦੀ ਐ, ਮੈਂ ਹੀ ਚੱਕ ਲੈਂਦਾ।
ਹਾਂ, ਨਹੀਂ ਕੱਦ ਵੱਧਦਾ, ਹੱਥ ਤਿਲਕਦਾ
ਫਿਰ ਆਪਾਂ ਐ ਚੱਕ ਕੇ ਮਾਰਾਂਗੇ।
ਹੌਲੀ ਹੌਲੀ ਥੱਲੇ ਕਰਚੇ ਦਾ ਨਹੀਂ ਬੋਝ ਕੇ ਸਿੱਟ ਦੇ, ਸਿੱਟ ਦੇ, ਸਿੱਟ ਦੇ।
ਮੈਂ ਕਿਹੜਾ ਛੱਡ ਦਾਂਗਾ, ਉਹ ਤੇ ਬਾਡੀ ਤੇ ਰੱਖ ਚੱਕਣੀ ਸੌਖੀ ਹੈ। ਇਹ ਇੱਥੇ ਰੱਖ
ਸੂਤ
ਥੈਲੇ ਆ ਪਈ ਆ ਫਿਰ ਮੈਨੂੰ ਲੱਗਦਾ ਥੈਲੇ ਦਾ ਬਿਮਾਰ ਵਾਲੀ ਆ,
ਕਿਹੜੀ ਜਵਾਰ ਵਾਲੀ ਆ?
ਬਿਮਾਰ ਵਾਲੀ ਆ।
ਸਿੱਧੀ ਤੇਰੀ ਨਹੀਂ ਆਇਆ ਤਾਂ ਮੈਂ ਵੀ ਬੀਜਣ ਨਾਲ ਹੀ, ਮੇਰੇ ਯਾਦ ਨਹੀਂ ਆਉਣਾ।
ਪ੍ਰਭਾਤ ਪ੍ਰਭਾਤ ਲਈ ਹੋਰ ਲਿਖਿਆ ਭਰਾ ਪੱਸੇ ਦੇਖ ਪੱਸੇ
ਬੈਸਟ ਫੋਰ ਸਾਈਲੇਜ ਇਹਦਾ ਦੂਜਾ ਤਾਂ ਨਹੀਂ ਇਹ ਨਾ ਪਤਾ ਹੀ ਮਿਟਿਆ ਪਿਆ ਭਾਈ। ਸਾਡੀ ਜਮਾਰ ਦਾ ਨਾਂ ਦੇਖਦੇ ਸੀ, ਆਹ ਸੀ
ਉਹ ਆ ਸੀਗਾ
ਜਵਾਰ ਦਾ ਹੀ ਹੈ ਤਾਂ ਕਿਤੇ ਹੋਰ ਹੀ ਦਿਖਾਈਏ ਇਹ।
ਆਹ ਦੇਖ ਬੂਟੇ ਚ ਮਾਰਦੇ ਨੇ
ਅੱਛਾ ਜੀ,
ਤੇ ਲਗਿਆ ਤੀ ਨਾ।
ਲੋਟ ਆ ਭਾਈ। ਆਹ ਭਾਈ ਸਾਡੀ ਜਵਾਰ ਆ। ਇੱਕ ਦੋ ਵੀਰਾਂ ਦੇ ਮੈਂ ਕਮੈਂਟ ਪੜ੍ਹੇ, ਕੱਲ ਵੀ ਪੜ੍ਹਿਆ ਸੀ ਕਿ ਭਾਈ ਤੁਹਾਡੀ ਉਹ ਜਵਾਰ ਦਾ ਬੀਜ ਕਿਹੜਾ ਹੈਗਾ, ਕੱਦ ਕਾਠ ਚੰਗਾ ਗਾ, ਦੁਬਾਰੇ ਵੀ ਚੰਗੀ ਫੁੱਟਦੀ ਆ ਇਹ ਨਾ। ਸ਼ੋਰ ਜੇ ਸਾਡੇ ਵਾਲਾ ਨੀਵਾਂ ਵੱਢ ਕੇ ਰਾਜੀ ਆ ਥੋੜ੍ਹਾ, ਮੈਂ ਉੱਚਾ ਵੱਢਦਾ ਹੁੰਦਾ ਇੰਨਾ ਕਾ ਕਿ ਮਤਲਬ 3-4 ਇੰਚ ਇਹ ਮਾੜਾ ਉੱਚਾ ਵੱਢਿਆ ਹੋਵੇ ਤਾਂ ਫੋਟ ਚੰਗੀ ਹੋ ਜਾਂਦੀ ਆ, ਬਾਜਰਾ ਭਾਵੇਂ ਜਵਾਰ ਆ। ਤੇ ਉਹ ਇੱਧਰਲੇ ਪਾਸੇ ਇਹਨਾਂ ਦੇ ਸੁਪਰ ਨੇਪੀਅਰ ਬਾਜਰਾ ਗੱਗੂ ਵਾਲੇ ਪਾਸੇ, ਤੇ ਕਾਲਾ ਨੌਜਵਾਨ ਖੁਦ ਆਪ ਆਇਆ ਅੱਜ, ਗੱਗੂ ਜਾਂਦਾ ਸੀ ਬਠਿੰਡੇ। ਚੱਲ ਫਿਰ ਲਾ ਦਈਏ ਡਿਊਟੀ ਚੋਬਰਾ ਹੈਂ।
ਕਹਿੰਦਾ ਮੈਨੂੰ ਸੇਵਕ ਦਾ ਵਾਹ ਲੱਗ ਗਿਆ, ਕਹਿੰਦਾ ਸੇਵਕ ਦਾ ਵਾਹ ਲੱਗ ਗਿਆ।
ਓਏ ਕੱਲ ਉਹਨੂੰ ਮੈਂ ਬਾਜ ਮਾਰ ਕੇ ਆਇਆ ਸੀ ਹਰਾ, ਕੱਲ ਜਿੰਨਾ ਮਰਜ਼ੀ ਲੈ ਜਾਂਦੇ, ਟਰਾਲੀ ਤਾਂ ਖਾਲੀ ਸੀਗੀ, ਮੂੰਗੀ ਤਾਂ ਮੂਹਰੇ ਮੂਹਰੇ ਸੀ ਥੋੜੀ ਜਿਹੀ, ਉੱਥੋਂ ਵੜਾ ਕੇ ਲਗਾਏ ਆ ਮੂੰਗੀ ਬਾਈ ਕੱਲ ਆਪਣੀ।
ਕੱਲ ਉਹਨੂੰ ਮੁੰਡੇ ਗਿਆ ਵੀ ਨਹੀਂ ਹੋਣਾ, ਪਹਿਲੀ ਵਾਰ ਘਰੇ ਦਾ ਉਹ ਬਹਾਨਾ ਹੀ ਮਿਲ ਗਿਆ ਉਹਨੂੰ ਬਸ। ਮੈਂ ਕੀ
ਬਸ ਉਹ ਭਾਜ ਉਹਨੇ ਭਰਿਆ ਨਹੀਂ ਹੁੰਗਾਰਾ, ਮੈਂ ਲਾ ਲਿਆ ਹਿਸਾਬ, ਮੈਂ ਕਿਹਾ ਇਹ ਨਹੀਂ ਜਾਂਦਾ ਨਹੀਂ ਅੱਜ ਤਾਂ, ਮੈਂ ਕਿਹਾ ਇਹ
ਸਾਰੀ ਲੈ ਕੇ ਆਉਣੀ ਆਪਾਂ ਗਲਤੀ ਕਰ ਗਏ, ਸਾਰੀ ਚੱਕ ਲਿਆ ਤੇ ਮੈਂ ਬਹੁਤ ਕੰਮ ਕਰ।
ਬੰਬੂ ਘਾਟ ਤੇ ਆ ਜਾਂਗੇ ਫਿਰ ਜਦੋਂ ਵਿਹਲੇ ਹੋਏ ਆਰੀ ਚੱਕ ਕੇ। ਕੱਲ ਮੂੰਗੀ ਵੱਢੀ ਆ ਜਿੱਥੋਂ, ਤੇ ਅੱਜ ਉਸ ਥਾਂ ਤੇ ਭਾਈ ਕਬੂਤਰਾਂ ਨੂੰ ਦਾਵਤ ਦਿੱਤੀ ਆ ਆਪਾਂ, ਤੇ ਗੋਲੇ ਕਬੂਤਰ ਹੀ ਕਬੂਤਰ ਅੱਜ ਇਕੱਠੇ ਦੇਖੇ ਆ ਖੇਤ ਇੰਨੇ ਇਹ। ਉਹ ਆ ਗਿਆ ਚੋਬਰ ਆਪਣੇ ਵਾਲਾ, ਮਗਰੀ ਪਾ ਕੇ ਤਵੀਆਂ ਮਨਪ੍ਰੀਤ। ਤੇ ਟਰੈਕਟਰ ਵਾਲਾ ਕੰਮ ਡਿਪਾਰਟਮੈਂਟ ਜ਼ਿਆਦਾਤਰ ਇਹਨੂੰ ਸਮਾਇਆ ਹੋਇਆ ਹੈਗਾ, ਕੋਈ ਵਾਹੁਣੀ ਬੀਜਣੀ ਆ ਇਹ ਲਈ ਫਿਰਦਾ ਗਾ, ਤੇ ਨਹੀਂ ਫਿਰ ਜ਼ਿਆਦੇ ਕੰਮ ਆ ਤਾਂ ਆਪਾਂ ਵੀ ਨਾਲ ਹੀ ਧੂਈ ਫਿਰਦੇ ਰਹਿਣੇ ਫਿਰ। ਬੜਾ ਤਕੜਾ ਮਿਊਜ਼ਿਕ ਹੁੰਦਾ ਖੇਤਾਂ 'ਚ, ਤਿੱਤਰ ਟਟੀਰੀਆਂ।
ਆ ਗਿਆ। ਚੱਲ ਮਿੱਤਰਾ। ਸਾਡਾ ਰੱਬ ਰਾਜੀ ਰਹੇ। ਅੱਜ ਬਲਵਿੰਦਰ ਖਾਲਸੇ ਦੀ ਮੋਟਰ ਭਾਈ ਸੋਲਰ ਤੁਹਾਨੂੰ ਚੱਲਦੀ ਦਿਖਾ ਦਿੰਨੇ ਆ। ਇਹ ਕੀ ਮਤਲਬ ਪਾਈਪ ਲਾਈਨ ਆ। ਤੇ ਕੁਛ ਦਿਨ ਪਹਿਲਾਂ ਆਪਾਂ ਆਖਿਆ ਸੀਗਾ ਕਿ ਚੱਲਦੀ ਹੋਈ ਉਦੋਂ ਵੀ ਗੇੜਾ ਮਾਰ ਲਾਂਗੇ। ਤੇ ਆਹ ਪਾਈਪ ਲਾਈਨ ਨਾਲ ਕਨੈਕਸ਼ਨ ਜੋੜ ਰੱਖਿਆ ਸਿੱਧਾ, ਤੇ ਇੱਥੋਂ ਜਾਂਦਾ ਪਾਣੀ 2.5 ਕਿੱਲੇ ਅੱਗੇ। ਤੇ ਠੀਕ ਹੈ, ਡੰਗ ਲਾ ਦਿੰਦੀ ਹੈ, ਚੱਲਦੀ ਹੈ 7.5 ਦੀ ਹੈ ਇਹ।
ਵਾਹਿਗੁਰੂ। ਪਰਸੋਂ ਮੈਨੂੰ ਕਹਿੰਦਾ ਅਲੀ ਨਹਾਉਣਾ, ਮੈਂ ਚੁੰਬੀ ਲਾ ਲਾਂ। ਮੈਂ ਕਿਹਾ ਲਾ ਲਾ। ਮੈਂ ਕੈਮਰਾ ਚਲਾ ਰੱਖਿਆ ਸੀਗਾ, ਲੱਪਲਾਂ ਜਿਹੀਆਂ ਲਾਹੀਆਂ ਭੱਜ ਕੇ। ਤੇ ਮੁੜ ਕੇ ਛੱਡ ਪਰੇ, ਕਹਿੰਦਾ ਵੀਡੀਓ ਦੇਖ ਲੈਣਗੇ, ਘਰੇ ਲੜਨਗੇ। ਵੀਡੀਓ ਮੈਂ ਕੱਟ ਦੂੰਗਾ, ਨਹੀਂ ਲੜਦੇ। ਹਾਂ, ਠੀਕ ਹੈ।
ਆ ਸੀਗਾ।
ਨਾ, ਹੋਰ ਸੀਗਾ।
ਠੀਕ ਹੈ ਤਾਂ ਹੁਣ।
ਕੌਣ? ਓ ਬੱਦਲ ਤਾਂ ਅੱਜ ਵੀ ਇਕੱਠ ਜਿਹਾ ਕਰਦੇ ਫਿਰਦੇ ਆ ਕਾਲਿਆ। ਇੱਥੇ।
ਆ ਦਵਾਈ ਵੀ ਰੱਖੀ ਆ ਓਏ, ਆ ਦਵਾਈ ਵੀ ਰੱਖੀ ਆ ਨਾਲ ਨਾਲ।
ਲੋਟਾ ਲੋਟਾ।
ਜੜੀ ਬੂਟੀ ਲਈ ਬੈਠਾ ਤਾਂ।
ਵਾਹਵਾ ਹੋ ਗਈ ਮੂੰਗੀ। ਘਰੇ ਪਈ ਆ।
ਜੜੀ ਬੂਟੀ ਲਾ ਰੱਖੀ ਨੇ ਨਾਲ ਨਾਲ।
ਹਾਂ,
ਸਮਝੇ?
ਜੜੀ ਬੂਟੀ ਸੁੱਖਾ।
ਹਾਂ।
ਚੱਲ ਚੱਲ ਦਵਾਲੀ ਚੱਲ, ਕੁਛ ਨਹੀਂ ਹੈਗਾ।
ਆ ਦੇਖ ਉਹਦਾ ਤਾਂ
ਮੂਹਰੇ ਤਾਂ ਤੂੰ ਦੇਖ।
ਨਾ ਕੋਈ ਮੋੜ ਮੂੜ ਕੱਢਦਾ ਫਿਰ।
ਵਾਹਿਗੁਰੂ। ਸਪੀਡ ਲਿਮਟ 45 ਦੀ ਐ, ਤੂੰ ਤੇਜ਼ ਨਾ ਕਰੀ।
80 ਤੇ ਜਾਂਦਾ ਤਾਂ। ਆ ਦੇਖ, ਐ ਤਾਂ ਉਹਦੇ ਵਾਲਾ ਹੈਗਾ ਫਿਲਮ।
ਜੀ।
ਆ ਗਿਆ, ਮੈਂ ਆ ਗਿਆ ਜੀ, ਮੈਂ ਆ ਗਿਆ। ਹੋ ਗਿਆ, ਆ ਗਿਆ, ਆ ਗਏ।
ਤੂੰ ਭਲਵਾਨਾ ਪਹਿਲਾਂ ਆ ਗਿਆ ਓਏ।
ਆ ਗਿਆ, ਆ ਜਾ, ਆ ਜਾ, ਆ ਜਾ, ਚਲੋ ਅੱਗੇ ਚਲੋ।
ਤਾਜ, ਤੇਰੀ ਭੈਣ ਪਹਿਲਾਂ ਆ ਜਾਂਦੀ ਆ। ਆ ਲੈ ਕੇ ਜਾਓ ਬੋਤਲ ਦੀਦੀ ਦੀ। 5 ਮਿੰਟ ਪਹਿਲਾਂ ਆ ਗਿਆ।
ਲਾਡੋ, ਆ ਜਾ, ਆ ਜਾ, ਆ ਜਾ,
ਧੁੱਪ ਆ ਵਿਚਾਰੀ, ਗਰਮੀ ਆਉਂਦੀ ਐ ਇਹਨੂੰ।
ਆ ਜਾ, ਆ ਜਾ, ਮੇਰੇ ਮਗਰ, ਮੇਰੇ ਮਗਰ ਆ ਜਾ, ਆ ਜਾ।
ਬਸ ਹੁਣ ਉਹਨੂੰ ਦਮ ਲੈ ਲੈਣ ਦੇ, ਫੇਰ ਖੇਡ ਲਈ। ਉਹ ਬੋਤਲ ਕਾਹਨੂੰ ਸਿੱਟਤੀ ਓਏ?
ਲਾਡੋ, ਡੱਡੇ, ਲਾਡੋ।
4:10 ਦਾ ਟਾਈਮ ਹੋ ਗਿਆ। ਘਰੇ ਦੁਪਹਿਰਾ ਢਾਲ ਕੇ ਤੇ ਮੁੜ ਘੁੜ ਕੇ ਭਾਈ ਉਸੇ ਥਾਂ ਆ ਗਏ ਜਿੱਥੇ ਤੜਕੇ ਹਰਾ ਵੱਢ ਕੇ ਲਗਾਏ ਸੀਗੇ। ਤੇ ਪਹਿਲਾਂ ਲਵਲੀ ਵਾਲੇ ਖੇਤ ਗਿਆ, ਉਧਰ ਮੋਟਰ ਬੰਦ ਕਰਕੇ ਆਇਆ। 2 ਕੁ ਵਜੇ ਦੀ ਭਾਜੜ ਜੀ ਪਈ ਸੀਗੀ ਇੱਕੇ ਦਮ ਜੇ। ਤੇ ਹੁਣ ਫਿਰ ਇੱਥੇ ਮੋਟਰਾਂ ਛੱਡ ਕੇ ਨੱਕਾ ਪਾਣੀ ਪੈਂਦਾ ਕਰਕੇ ਇਹ ਹੁਣ ਲਵਲੀ ਕੇ ਖੇਤ 4:55 54 ਮਿੰਟਾਂ ਤੇ ਪਾਣੀ ਵੱਢਣਾ। ਦੁਬਾਰੇ ਫਿਰ ਉਧਰ ਜਾਊਂਗਾ ਭਾਜੜ 'ਚ, ਦੁਬਾਰੇ ਫਿਰ ਉਸ ਤੋਂ ਬਾਅਦ ਇੱਥੇ ਆਊਂਗਾ। ਤੇ ਖੈਰ ਸੋਹਣਾ ਚੱਲ ਰਿਹਾ ਦਿਨ ਤੇ ਬਦਲਵਾਈ ਅੱਜ ਇਹੋ ਜਿਹੀ ਆ ਲੋਟ ਆ। ਅੱਜ ਮੌਸਮ ਧੁੱਪ ਵਾਲਾ, ਪੂਰੀ ਚੰਗਾਲੇਦਾਰ ਧੁੱਪ ਨਿਕਲੀ ਹੋਈ ਹੈਗੀ। ਤੇ ਮੋਟਰਾਂ ਚੱਲਦੀਆਂ ਕਰਤੀਆਂ ਤੇ ਇੱਥੋਂ ਗੱਡੀ ਹੁਣ ਸਿੱਧੀ ਖਿੱਚਦੇ ਆ।
ਕਰੀ ਵਿਚਾਲੇ ਹੈਗੀ ਸੀ, ਉਹ ਵਿਚਾਲੇ ਤਾਂ ਦਿੰਦੀ ਨਹੀਂ ਮੈਨੂੰ ਤੁਹਾਡੀ।
ਨਹੀਂ, ਵਿਚਾਲੇ ਨਹੀਂ ਹੁੰਦੀ, ਉਹ ਰੇਕ ਜੀ ਚ ਹੋ ਜਾਂਦਾ ਗਾ। ਪਾਸੇ ਹੀ ਮਾਰ, ਪਾਸੇ ਤੁਰ ਕੇ ਮਾਰਦੇ ਭਾਵੇਂ ਤਾਂ ਢੋਲੀ।
ਇੱਕ ਢੋਲੀ ਤਾਂ ਜ਼ਰੂਰੀ ਹੋਣੀ ਚਾਹੀਦੀ ਹੈ।
ਲੋਟ ਆ ਮਿੱਤਰਾ। 4:15 ਵਜੇ ਦਾ ਵੇਲਾ ਹੋ ਗਿਆ ਤੇ ਗਰਮੀ ਚਿੰਗਾੜੇ ਕੱਢ ਆ ਪੂਰੀ। ਇਹ ਸੋਹਣਾ ਨਜ਼ਾਰਾ ਹੈਗਾ। ਤੇ ਮਨਪ੍ਰੀਤ ਗਿਆ ਹੋਇਆ ਹੈਗਾ ਸਰਦੂਲਗੜ੍ਹ। ਕੱਲ੍ਹ ਜਿਹੜੀ ਮੂੰਗੀ ਵੱਢੀ ਸੀ ਆਪਾਂ ਉਹ ਲੈ ਗਿਆ ਤੇ ਇੱਕ ਅੱਧਾ ਹੋਰ ਕੰਮ ਸੀਗਾ ਨਾਲੇ, ਤੇ ਤਾਂ ਕਰਕੇ ਥੋੜ੍ਹੀ ਜਿਹੀ ਭਾਜੜ ਜਿਹੀ ਵੱਧ ਪਈ ਹੋਈ ਆ। ਆਪਣਾ ਉੱਧਰੋਂ ਆ ਕੇ ਦਵਾ ਦਵ ਨੀਰਾ ਚਾਰਾ ਪਾ ਕੇ ਇੱਧਰ ਖਿੱਚੀ ਗੱਡੀ। ਤੇ ਹੁਣ ਮੇਰੇ ਕੋਲ ਹੈਗਾ ਅੱਧਾ ਘੰਟਾ ਦੂਜੇ ਖੇਤ ਪਹੁੰਚਣ ਨੂੰ। ਉੱਧਰ ਇਹਨਾਂ ਦਾ ਵਾਧੂ ਆ, ਚੱਲ ਬੰਬੂ ਘਾਟ ਤੇ ਹਵਾ ਜੀ ਸੋਹਣੀ ਲੱਗ ਜਾਂਦੀ ਜਾਂਦੇ ਆਉਂਦੇ। ਕਈ ਵਾਰੀ ਜਦੋਂ ਇਕੱਠਾ ਜਿਹਾ ਕੰਮ ਹੁੰਦਾ ਤੇ ਉਹ ਤੇ ਬੰਦੇ ਵੀ ਇੱਕ ਦੋ ਘੱਟ ਹੁੰਦੇ, ਉਰੇ ਪਰੇ ਕੰਮ ਕਾਰ ਹੁੰਦੇ। ਗੱਗੂ ਬਠਿੰਡੇ ਗਿਆ ਹੋਇਆ, ਮਨਪ੍ਰੀਤ ਸਰਦੂਲਗੜ੍ਹ ਗਿਆ ਹੋਇਆ ਤੇ ਉੱਧਰੋਂ ਕੁਸਲੇ ਵਾਲੇ ਖੇਤ ਬਾਰੀ ਸੀ ਤੇ ਉੱਧਰ ਹੈਪੀ ਗਿਆ ਹੋਇਆ ਲਾਉਣ। ਤਾਂ ਇਹ ਮਾੜੀ ਮੋਟੀ ਭਾਜੜ ਜੀ ਪੈਂਦੀ ਹੁੰਦੀ ਆ 10-15 ਦਿਨਾਂ ਬਾਅਦ। ਤੇ ਇਹਦਾ ਵੀ ਭਾਈ ਅੱਡ ਨਜ਼ਾਰਾ ਭਾਜੜ ਜੀ ਦਾ। ਇੱਥੇ ਇਹ ਕੀ ਹੋ ਰਿਹਾ ਹੈ?
ਗਾਣਾ ਗਾਉਣਾ।
ਕਿਹੜਾ ਗਾਣਾ?
ਦਾਦੀ ਪਸੰਦ ਦੇਖ ਕੇ।
ਹਾਂ, ਕੀ ਕਰ ਰਿਹਾ ਹੁਣ ਤੂੰ?
ਆ ਚੱਕਦਾ।
ਹਾਂ, ਇਹ gym ਲਾ ਰਿਹਾ ਮੈਨੂੰ ਲੱਗਦਾ ਮੁੰਡਾ। ਐਂ ਲੱਗਦਾ ਸਾਡਾ ਭਤੀਜਾ gym ਲਾ ਰਿਹਾ ਜਿਵੇਂ।
ਦੇਖੋ, ਪਟਾਕੇ ਪੈ ਗਏ ਨਾ ਇਹਦੇ। ਤੂੰ ਆਏ ਆਏ gym ਦੇ ਪਟਾਕੇ ਪਾਵੇਂਗਾ?
ਹਾਂ, ਤਕੜਾ ਨਾ। ਨਾ ਯਾਰ, ਇਹ ਤਾਂ ਤਕੜਾ ਬੰਦਾ ਹੀ ਪਾ ਸਕਦਾ ਹੈਗਾ। ਚੱਲ ਬਸ ਹੁਣ ਬਹੁਤ ਲਾ ਲਈ gym, ਰੱਖ ਦੋ, ਗਰਮੀ ਆ। ਉਹ ਬੱਲੇ।
ਗਰਮੀ ਵੇਲੇ ਹੀ ਲਾਉਂਦੇ ਹੁੰਦੇ।
ਹੈਂ?
ਬਸ ਤੂੰ ਇੰਨਾ ਚਿਰ ਲਾ ਕੇ ਆ।
ਫਿਰ ਤਾਂ ਡੋਲੇ ਵਾਲੇ ਬਣਨਗੇ।
ਉਹ ਪਿੱਛੇ ਬਾਲਟੀ ਪਈ ਆ। ਕੀ ਕਹਿਣਾ? ਇੰਨਾ ਚਿਰ
ਇੰਨਾ ਚਿਰ ਹੀ gym ਲਾਇਆ ਕਰ, ਫਿਰ ਤਾਂ ਡੋਲੇ ਬਣਨ।
ਫਿਰ ਡੋਲੇ ਬਣ ਜਾਣਗੇ।
ਫਿਰ ਆਰਾਮ ਲੈ।
ਮਲਿਆ ਫਿਰ ਹੱਥ ਲੈ। ਚੰਗਾ। ਵਾਹਿਗੁਰੂ ਵਾਹਿਗੁਰੂ। ਘਰੋਂ ਪੀ ਕੇ ਪਾਣੀ ਦੇ ਦੋ ਗਲਾਸ ਤੇ ਲਵਲੀ ਕੇ ਖੇਤ ਬੰਨੀ ਮੋੜ ਲਿਆ ਬੰਬੂ ਘਾਟ ਤੇ ਸਾਹਮਣੇ ਬਣੀ ਹੋਈ ਘਾਟ ਘਾਟ ਘਟਾ ਤੇ ਪਤਾ ਨਹੀਂ ਬਰੂਗੀ ਕਿ ਐਂ ਸੁੱਕੀ ਲੰਘੂਗੀ। ਤੇ ਘਰੋਂ ਰੈਂਚ ਚੱਕ ਕੇ ਤੁਰ ਪਿਆ ਕਰਾਂ ਪਾਣੀ ਵੱਢਣਾ ਤੇ ਖੇਤ ਜਾ ਕੇ ਵੇਖਦੇ ਆ ਕੀ ਮਾਹੌਲ ਬਣਦਾ। ਵਾਹਿਗੁਰੂ ਜੀ। ਅੱਜ ਬਾਰੀ ਪਾਣੀ ਦੀ ਚੇਤੇ ਨਹੀਂ ਰਹੀ ਤੇ ਤੜਕੇ ਮਨਪ੍ਰੀਤ ਮੋਟਰ ਚਲਾ ਗਿਆ, ਇਹਦੇ ਚ ਪਾਣੀ ਤਾਂ ਖੜਾ ਤੇ ਉਹ ਉੱਥੋਂ ਪਰਲੇ ਪਾਸੋਂ ਆਪਾਂ ਪਾਣੀ ਵੱਢਣਾ, ਘੰਟਾ ਕੁ ਬਾਰੀ ਆ। ਤੇ ਚੱਲ ਇਹ ਨਹਿਰ ਦਾ ਪਾਣੀ ਕਿੱਥੇ ਧਰਿਆ ਪਿਆ ਵੀ ਲਾ ਲਵਾਂਗੇ। ਵੀ ਤਾਂ ਮੋਟਰ ਪਹਿਲਾਂ ਬੰਦ ਕਰ ਗਿਆ ਸੀ ਮੈਂ ਭੱਜ ਭਜਾਈ ਚ। ਖੁੱਲ ਜਾ ਸਿਮ ਸਿਮ। ਚਲੋ ਵਾਹਿਗੁਰੂ ਜੀ। 4:50 ਮਿੰਟਾਂ ਦਾ ਸਮਾਂ। ਇੱਥੋਂ ਭਾਈ ਖੋਲਣਾ ਆਪਾਂ ਨੱਕਾ। ਕਿੱਥੇ ਜੀ ਆ ਇੱਥੇ ਬਾਹਲਾ ਚਿਰ ਬਾਅਦ ਆਇਆ ਮੈਂ। ਉਹ ਫਿਰ ਨੇੜੇ ਹੀ ਆ ਕੰਮ, ਰੈਂਚ ਨਾਲ ਹੀ ਲੋਟ ਆ ਜੂ ਇਹ। ਤੇ ਇਧਰੋਂ ਆਪਾਂ ਬਾਣ ਮੇਲ ਜੇ ਦਾ ਨੱਕਾ ਕਰਕੇ ਰੱਖਦਾ ਕਰਾਣੀ, ਬਾਣ ਵਾਲਾ ਪਾਣੀ ਇੱਧਰ ਨੂੰ ਆ ਜਾਂਦਾ। ਟਾਈਮ ਹੋ ਗਿਆ ਰਾਜੀ ਓਏ, ਉਹ ਟਾਈਮ ਹੋ ਗਿਆ। ਇੱਕ ਮਿੰਟ ਉੱਤੇ ਹੀ ਟਪਾ ਲਿਆ ਬਈ।
ਅਗਲੇ ਮਿੱਤਰ ਨੂੰ ਉਹਨੂੰ ਬੋਲ ਮਾਰਤਾ ਸੀ ਕਿ ਭਾਈ ਟਾਈਮ ਹੋ ਗਿਆ ਤੇ ਤੂੰ ਆਪਦੀ ਬੰਦ ਕਰ ਦੇ ਇਧਰੋਂ ਫੱਟੀ। ਉਹ ਕੱਸ ਦੂਗਾ ਹੁਣ ਤੇ ਆ ਪਾਣੀ ਵੱਧ ਜੂਗਾ। 2 ਮਿੰਟ ਉੱਤੇ ਹੀ ਟੱਪ ਗਏ ਸਗੋਂ। ਤੇ ਉਹਨੇ ਕਿਹਾ ਸੀ ਮਾੜਾ ਜਿਹਾ 2 ਮਿੰਟ ਖੜ੍ਹ ਜੀਂ, ਮੈਂ ਕਿਹਾ 2 ਮਿੰਟ ਤਾਂ ਤੂੰ ਹੀ ਲਾ ਦੇਗਾ ਕੱਸਦੇ ਕਸਾਉਂਦੇ ਹੀ। ਤੇ ਹੁਣ ਪਾਣੀ ਚੜ੍ਹ ਜੂਗਾ, ਕਸੀ ਜਾਂਦਾ ਹੌਲੀ ਹੌਲੀ। ਤੇ ਇਧਰੋਂ ਭਾਈ ਲਵ ਹੀਰੇ ਹੋਰਾਂ ਨੇ ਜੀ ਲਵਾਇਆ ਹੋਇਆ ਹੈਗਾ। ਰੱਬ ਰਾਖਾ ਬਈ, ਰੱਬ ਰਾਖਾ। ਤੇ ਇਧਰੋਂ ਮੱਖ ਨੇ ਵੀ ਜੀ ਲਵਾਈ ਰੱਖਿਆ, ਭੱਜ ਗਿਆ। ਚੱਲ ਜਾ, ਚੜ੍ਹ ਜਾ, ਚੜ੍ਹ ਜਾ। ਚੱਕ ਕੱਸਤਾ ਵੀ ਉਹਨੇ, ਰੁੜ ਪਿਆ ਕੰਮ। ਇਹਨੇ ਬੜਾ ਦੁੱਖ ਦਿੱਤਾ ਯਾਰ, ਮਾਰਨ ਨੂੰ ਜੀ ਨਹੀਂ ਕਰਦਾ ਇਹਨੂੰ। ਸਾਹਮਣੇ ਬਣਿਆ ਹੋਇਆ ਬੱਦਲ ਜਿਹਾ ਅੱਖਰ ਭੱਖਰ ਹੋ ਗਿਆ, ਹਵਾ ਨਾਲ ਖਿੰਡ ਪੁੰਡ ਜੇ ਗਿਆ। ਤੇ ਹੁਣ ਇਹੋ ਜਿਹਾ ਚਾਰ ਚੁਫੇਰਾ ਤੇ ਠੰਡੀ ਹੋ ਗਈ ਹਵਾ, ਬਸ ਇਹ ਫਾਇਦਾ ਹੋ ਗਿਆ। ਆਥਣੇ 7:15 ਵਜੇ ਦਾ ਵੇਲਾ, ਲਵਲੀ ਕੇ ਵਾਲੇ ਖੇਤੋਂ ਬੰਬੂ ਕਾਟ ਤੋਰਿਆ, ਸਿੱਧਾ ਅਗਲੇ ਖੇਤ ਲਿਆ ਕੇ ਆਪਣੇ ਲਾ ਤਾ। ਤੇ ਬਹੁਤ ਸੋਹਣਾ ਨਜ਼ਾਰਾ ਇਸ ਵੇਲੇ ਕੁਦਰਤ ਦਾ, ਤੜਕੇ ਆਥਣੇ ਬਹੁਤ ਸ਼ਾਨਦਾਰ ਕੁਦਰਤ ਹੁੰਦੀ ਹੈਗੀ। ਤੇ ਉਹ ਸਾਹਮਣੇ ਵਾਲਾ ਬੱਦਲ ਜਿਹਾ ਦੇਖ ਕੇ ਇਧਰੋਂ ਐਂ ਲੱਗਦਾ ਜਿਵੇਂ ਇਧਰੋਂ ਭਾਈ ਸਾਹਿਬ ਸੂਰਜ ਹੋਰੇ ਚੜ੍ਹ ਰਹੇ ਹੋਣ। ਤੇ ਹਾਲਾਂਕਿ ਭਾਈ ਸਾਹਿਬ ਇੱਧਰ ਨੂੰ ਛਿਪ ਚੁੱਕੇ ਨੇ, ਅੱਜ ਕੱਲ੍ਹ ਇਸ ਪਾਸੇ ਛਿਪਦੇ ਆ ਸਾਡੇ। ਤੇ ਬੱਦਲ ਜਿਹਾ ਜਿਹੜਾ ਉਦੋਂ ਬਣਿਆ ਸੀ ਇਹ, ਉਦੋਂ ਦਾ ਭਾਈ ਉਹਨੇ ਛਾਂ ਕਰਤੀ, ਸੂਰਜ ਹੋਰੇ ਮੁੜ ਕੇ ਦਿਖੇ ਨਹੀਂ ਤੇ ਹਵਾ ਉਦੋਂ ਦੀ ਐਨ ਬਿਲਕੁਲ ਠੰਡੀ ਆ। ਤੇ ਉਹ ਉਤਲੇ ਪਾਸੇ ਪਾਣੀ ਛੱਡਿਆ ਹੋਇਆ ਸੀ, ਉਧਰੋਂ ਮੈਂ ਨੱਕਾ ਥੱਲੇ ਨੂੰ ਮੋੜਤਾ। ਇੰਨਾ ਕੀ ਕੰਮ ਸੀਗਾ ਇੱਥੇ, ਆਉਣ ਜਾਣ ਹੀ ਕਰਨਾ ਸੀ ਊਂ ਤਾਂ, ਤੇ ਪਰ ਇਸ ਵੇਲੇ ਬਹੁਤ ਜੀ ਲੱਗਦਾ ਗਾ, ਤਾਂ ਕਰਕੇ ਬਸ ਇੱਥੇ ਊਂ ਹੀ ਬੈਠਾ ਸੀਗਾ। ਉਧਰ ਜੇ ਬਹਿ ਗਿਆ ਥੋੜਾ ਟਾਈਮ, ਇੱਥੇ ਬਹਿ ਗਿਆ ਤੇ ਆਸਾ ਪਾਸਾ ਜਿਹਾ ਆਹ ਦੇਖੀ ਜਾਂਦਾ, ਬਹੁਤ ਸੋਹਣਾ। ਉਹ ਸਾਹਮਣੇ ਵਾਲਾ ਬੱਦਲ ਦੇਖੋ ਜਿਹੜਾ ਪਹਿਲਾਂ ਗੱਲ ਕਰਦੇ ਸੀ ਜਿਹੜੇ ਦੀ ਆਪਾਂ, ਐਨ ਚਿਲਕ ਰਿਹਾ ਜਮਾਂ। ਬਿਜਲੀ ਵੀ ਚਿਲਕੀ ਲਿਸ਼ਕੀ ਹੈ ਮੈਨੂੰ ਲੱਗਦਾ ਇੱਧਰ। ਪਤਾ ਨਹੀਂ ਮੇਰੀਆਂ ਅੱਖਾਂ ਝਪਕਣ ਵੇਲੇ ਜੇ ਕਈ ਵਾਰੀ ਆਪਾਂ ਨੂੰ ਭੁਲੇਖਾ ਜਿਹਾ ਪੈਂਦਾ ਹੁੰਦਾ ਹੈਗਾ। ਇੱਧਰਲੇ ਗੁਰੂ ਘਰੋਂ ਜਿਹੜੀ ਆਵਾਜ਼ ਆ ਰਹੀ ਹੈ, ਇਹ ਭਾਈ ਬਠਿੰਡੇ ਜ਼ਿਲ੍ਹੇ ਦਾ ਪਿੰਡ ਆ, ਇਹ ਸਾਹਮਣੇ ਮਥੇਹਾ। ਇੱਧਰੋਂ ਜਿਹੜੀ ਆਵਾਜ਼ ਆ ਰਹੀ ਆ, ਇਹ ਜੌੜਕੀਆਂ ਪਿੰਡ ਮਾਨਸਾ ਜ਼ਿਲ੍ਹੇ ਦਾ। ਤੇ ਇੱਧਰ ਜਿਹੜਾ ਆਪਣਾ ਪਿੰਡ ਆ ਨਹਿਰ ਤੋਂ ਪਾਰ, surtia ਪਿੰਡ ਸਰਸੇ ਜ਼ਿਲ੍ਹੇ ਦਾ। ਤੇ ਤਿੰਨ ਜ਼ਿਲ੍ਹਿਆਂ ਦੀ ਹੱਦ ਤੇ ਆਪਾਂ ਇਸ ਵੇਲੇ ਖੜੇ ਆ ਤੇ ਇੱਥੇ ਆਪਣਾ ਪਿੰਡ ਆ ਤੇ ਦੋ ਸਟੇਟਾਂ ਮਿਲਦੀਆਂ, ਹਰਿਆਣਾ ਪੰਜਾਬ। ਹਾਲਾਂਕਿ ਪਿੰਡ ਤਾਂ ਆਪਣੇ ਦੋ ਕੀ ਆ ਹਰਿਆਣੇ ਦੇ ਉਰੇ, ਬਾਕੀ ਚਾਰ ਚੁਫੇਰਾ ਪੰਜਾਬ ਦਾ ਹੀ ਆ ਇਹ। ਉਹ ਸਾਹਮਣੇ ਬਣੇ ਹੋਏ ਬੱਦਲ ਜਿਹਦੇ ਵਿੱਚ ਭਾਈ ਬਿਜਲੀ ਦੀ ਲਿਸ਼ਕੋਰ ਪੈ ਰਹੀ ਆ। ਉਦੋਂ ਪਹਿਲਾਂ ਮੈਨੂੰ ਐਂ ਲੱਗਿਆ ਸੀ ਜਿਵੇਂ ਮੇਰੀਆਂ ਅੱਖਾਂ ਦਾ ਭੁਲੇਖਾ ਹੁੰਦਾ, ਪਲਕਾਂ ਝਪਕਣ ਵੇਲੇ ਵੀ ਮੈਨੂੰ ਲੱਗਿਆ ਹੋਊਗਾ, ਪਰ ਨਹੀਂ, ਅੱਜ ਫੇਰ ਇਧਰ ਮਾਨਸਾ ਪਟਿਆਲੇ ਵਾਲੇ ਪਾਸੇ ਚੱਲ ਰਿਹਾ ਮੌਸਮ ਖਰਾਬ ਆ। ਤੇ ਖੈਰ ਇਸੇ ਦੇ ਨਾਲ ਭਾਈ ਅੱਜ ਦਾ ਆਪਣਾ ਪ੍ਰੋਗਰਾਮ ਸਮਾਪਤ ਕਰਦੇ ਆਂ। ਧੰਨਵਾਦ ਤੁਹਾਡਾ ਸਾਰਿਆਂ ਦਾ, ਜੁੜੇ ਰਹੋ channel ਦੇ ਨਾਲ। ਮਿਲਦੇ ਆਂ ਕੱਲ ਨੂੰ ਸਵੇਰੇ 7 ਵਜੇ ਇੱਕ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ।